ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ 13 ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮ੍ਰਿਤ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਅਕਿਊਜ਼ਡ ਹੈ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ। ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ 2013 ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ 9ਵਾਂ ਮਹੀਨਾ 2025 ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਸੀ, ਸਾਜ ਸਿੰਘ ਜੀ ਪੁਲਿਸ ਸੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ section 3 clause 10 and section 4 Schedule Caste and Schedule Tribe Act and 354, 148, 149 IPC ਥੱਲੇ ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ASI Narinderjit Singh ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ 323, 148, 149, 506 ਵਿੱਚ ਦੋਸ਼ੀ ਕਰਾਰ ਦਿੱਤਾ। ਸਰ, 4/3/2013 ਸਾਲ ਦਾ ਹੈਗਾ ਸੀ ਕੇਸ।
ਇੰਨੇ ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਹਜੇ ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ।
ਹਾਂਜੀ।
ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ ਹੈ?
ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ 'ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ, ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈਸਲਾ ਪੈਂਡਿੰਗ ਆ, ਉਹਦੇ 'ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੀ ਇਕੱਲੀ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ।
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ 11 ਬੰਦੇ, 9 ਬੰਦਿਆਂ ਦੀ ਗ੍ਰਿਫਤਾਰੀ ਹੋਈ, 3 ਬੰਦੇ ਅਜੇ ਛੱਡੇ।
ਇਹਦੇ 'ਚ ਗ੍ਰਿਫਤਾਰੀ ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ, ਔਰ ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।